ਨਾਲ ਸੰਤ ਜਰਨੈਲ ਸਿੰਘ ਦੇ ਖੂਨ ਦੀਆਂ ਇੰਦਰਾ ਦੇ ਖੂਨ ਨਾਲ ਸਿੱਧੀਆਂ ਅੱਖਾਂ ਹੋਈਆਂ ਨੇ ਅੱਜ। ਇੱਕ ਭੋਗ ਤੇ ਕਹਿਣੀਆਂ ਬਣਦੀਆਂ ਨਹੀਂ ਸੀ।
ਪੂਰੇ ਵਰਲਡ ਦੇ ਵਿੱਚ ਜਿਹੜੀ ਜਿਹੜੀ ਉਹ ਗੱਲ ਉਹ
ਉੱਠੋ ਸਰੀਰ ਤੇ ਇਹਨੂੰ ਧੱਕੇ ਮਾਰ ਕੇ ਪਾਸ ਸਾਈਡ ਤੇ ਕਰਕੇ ਪਾਓ।
ਫਿਰ ਤੁਸੀਂ ਕੀ ਬੋਲੇ?
ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਬਵੰਜਾ ਦਿਨ ਨਾ ਸੂਰਜ ਦੇਖਿਆ। ਮੋਦੀ, ਇਹ ਕੌਮ ਨਾਲ ਪੰਗਾ ਨਾ ਲੈ ਸਾਡੀ ਨਾਲ। ਬਾਪ ਦੇ ਸਾਹਮਣੇ ਬਹਿ ਕੇ ਗੱਲ ਹੋਈ ਹੈ। ਅੱਖਾਂ ਬੰਨ੍ਹ ਕੇ ਲਗਾਏ। ਇਹ ਹੈਗੇ ਐਡੇ ਐਡੇ ਮੋਟੇ ਚੂਹੇ।
ਅੱਛਾ।
ਇਧਰੋਂ ਐ ਨੂੰ ਤੇ ਇਧਰੋਂ ਐ ਨੂੰ ਭੱਜਦੇ ਹੁੰਦੇ ਸੀ ਉਹ ਗ- ਗਲੀ ਜਿਹੀ ਦੇ ਵਿੱਚ ਦੀ।
ਜਿਹੜੀ ਸੈਂਟਰ ਗਵਰਨਮੈਂਟ ਹੈ ਇੰਦਰਾ ਗਾਂਧੀ ਦੀ ਕਿ ਇਹ ਦਰਬਾਰ ਸਾਹਿਬ ਤੇ ਅਟੈਕ ਕਰੂਗੀ।
ਇਤਿਹਾਸ ਕੀ ਹੈ? ਇਹ ਘਟਨਾ ਇਉਂ ਘਟੀ, ਇਤਿਹਾਸ ਇਸ ਤਰ੍ਹਾਂ ਹਾਸ ਹਾਦਸਾ ਹੋਇਆ, ਵਾਪਰਿਆ। ਇਹ ਜਿਹੜੀ ਚੀਜ਼ ਹੈ ਨਾ ਪੂਰੀ, ਜਿਹੜੀ ਪੂਰੀ ਦੀ ਪੂਰੀ ਹੁੰਦੀ ਹੈ, ਉਹ ਹੋਰ ਰੂਪ 'ਚ ਹੁੰਦੀ ਹੈ।
ਗੁਰੂ ਕੀ ਨਗਰੀ ਤੋਂ ਆਪ ਸਭ ਜੀ ਦਾ ਸਵਾਗਤ ਹੈ ਦਾਸ ਪਰਮਜੀਤ ਸਿੰਘ ਜੱਜਿਆਣੀ ਵੱਲੋਂ। ਤੁਸੀਂ ਵੇਖ ਰਹੇ ਹੋ Punjab ਸਤਾਰਾਂ ਸੌ ਨੜਿੰਨਵੇਂ ਔਰ ਅੱਜ ਅਸੀਂ ਗੱਲ ਕਰਾਂਗੇ ਜੂਨ ਉੱਨੀ ਸੌ ਚੁਰਾਸੀ ਬਾਰੇ ਔਰ ਮੇਰੇ ਨਾਲ ਨੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ।
ਪ੍ਰਭਾਵਿਤ ਕਰਨ ਲਈ ਦੂਜੇ ਤੇ ਉਹ ਇੱਕ ਸ਼ਿੰਗਾਰ ਕੇ ਚੀਜ਼ ਪੇਸ਼ ਕੀਤੀ ਜਾਂਦੀ ਹੈ।
ਸ਼ਿੰਗਾਰ ਕੇ ਪੇਸ਼ ਕੀਤੀ।
ਤੇ ਜਦੋਂ ਕੋਈ ਚੀਜ਼ ਸ਼ਿੰਗਾਰ ਕੇ ਪੇਸ਼ ਕੀਤੀ ਜਾਂਦੀ ਹੈ, ਭਾਈ ਸੰਤੋਖ ਸਿੰਘ ਜਾਂ ਗਿਆਨੀ ਗਿਆਨ ਸਿੰਘ ਹੋਰ ਪੁਰਾਣੇ ਕਵੀਆਂ ਦੇ ਨੇ, ਫਿਰ ਉਹ ਕਹਿੰਦੇ ਜੀ ਉਹ ਉਦੋਂ ਲ- ਕਲਯੋਗਣਾ ਵੀ ਆ ਗਈਆਂ, ਉਦੋਂ ਉੱਥੇ ਅ, ਅ, ਇੱਲਾਂ ਵੀ ਆ ਗਈਆਂ, ਮੰਨ ਲੈਣਗੇ ਉਹ ਉੱਥੇ ਜੀ ਉੱਥੇ ਡਮਰੂ ਵਜਾਉਣ ਡਿਆ ਸੀ ਸ਼ਿਵ ਜੀ ਆ ਕੇ, ਫਲਾਣਾ ਉਹ ਕਰਨ ਡਿਆ ਸੀ। ਇਹ ਜਿਹੜੀਆਂ ਘਟਨਾਵਾਂ, ਇਹ ਇਹ ਕੀ ਹੁੰਦਾ, ਇੱਕ ਵਾਤਾਵਰਨ ਬੰਨਣਾ ਬੰਨਣ ਵਾਸਤੇ ਚੀਜ਼ ਜਿਹੜੀ ਹੈ ਨਾ ਉਹ ਆਉਂਦੀ ਹੈ।
ਇਹ ਸਾਰੀਆਂ ਮਨੋਕਲਪਿਤ ਗੱਲਾਂ।
ਉਹ ਕੀ ਹੁੰਦੀ ਹੈ ਵੀ ਆਮ ਜਨ ਸਧਾਰਨ ਜਦੋਂ ਸੁਣਦਾ ਤੇ ਫਿਰ ਉਹ ਦਿਮਾਗ ਦੇ ਵਿੱਚ ਉਹਦੇ 'ਚ ਉਹ ਬੈਠ ਜਾਂਦੀ ਹੈ।
ਉਹ ਬੈਠ ਜਾਂਦੀ।
ਲੜਾਈ ਜਿਹੜੀ ਹੈ, ਲੜਾਈ ਹੋਰ ਚੀਜ਼ ਹੈ ਤੇ ਉਹਦਾ ਜਿਹੜਾ ਵਾਤਾਵਰਨ ਜਿਹੜਾ ਬੰਨ੍ਹ ਕੇ ਸੁਣਾਉਣਾ ਉਹ ਕੁਝ ਹੋਰ ਚੀਜ਼ ਹੈ।
ਉਹ ਕੁਛ ਹੋਰ।
ਇਹ ਜਿਹੜੀਆਂ ਦੋ ਚੀਜ਼ਾਂ ਨੇ, ਇਸ ਇਹਨੂੰ ਕਹਿੰਦੇ ਆ ਕਿ ਪਹਿਲਾ ਇਤਿਹਾਸ ਅਹ, ਹੁੰਦਾ ਹੈ, ਅਹ, ਸ਼ਰਧਾਲੂਆਂ ਵੱਲੋਂ, ਦੂਜਾ ਹੁੰਦਾ ਕ੍ਰਿਟੀਸਾਈਜ਼ ਕਰਨ ਵਾਲੇ ਵਿਰੋਧੀਆਂ ਵੱਲੋਂ ਪੱਖ, ਤੇ ਤੀਜਾ ਹੁੰਦਾ ਵੀ ਜਿਹੜਾ ਸ਼ਰਧਾਲੂਆਂ ਦਾ ਵੀ ਤੇ ਵਿਰੋਧੀਆਂ ਦਾ, ਉਹਨਾਂ ਦੋਨਾਂ ਨੂੰ ਮਾਪ ਕੇ ਤੇ ਫਿਰ ਉਹ ਉਹ- ਉਹਦੇ ਜਿਹਨੂੰ ਕਹਿੰਦੇ ਤਰਾਜੂ ਤੇ ਤੋਲ ਕੇ ਤੇ ਉਸ ਸਮੇਂ ਦੇ ਹਾਲਾਤ ਵਾਚ ਕੇ ਤੇ ਉਹ ਉਹ ਵਾਤਾਵਰਨ ਉੱਥੋਂ ਦਾ ਕਿੱਦਾਂ ਦਾ ਸੀ, ਉਹ ਥਾਂ ਕਿੱਦਾਂ ਦੀ ਸੀ, ਉੱਥੇ ਬੰਦੇ ਕਿਸ ਤਰ੍ਹਾਂ ਦੇ ਸੀ, ਉੱਥੇ ਕੀ ਕੀ ਹੋਇਆ, ਕੀ ਨਹੀਂ ਹੋਇਆ, ਕੀ ਮਨੋਕਲਪਿਤ ਸੀ, ਕੀ ਸੱਚਾਈ ਸੀ, ਉਹ ਜਿਹੜੀ ਚੀਜ਼ ਹੈ ਉਹਨੂੰ ਕਹਿੰਦੇ ਇਤਿਹਾਸ।
ਜੀ ਇਤਿਹਾਸ।
ਬਿਲਕੁਲ।
ਇਹ ਇਹ ਇਤਿਹਾਸ ਦੇ ਵਿੱਚ ਮਤਲਬ ਜਿਹੜੀ ਉਹ ਘਟਨਾ ਵੀ ਇਹ ਘਟਨਾ ਇਉਂ ਘਟੀ, ਉਹ ਇੱਕ ਯੁੱਗ ਚੱਲ ਰਿਹਾ ਅੱਜ ਦੇ ਜ਼ਮਾਨੇ 'ਚ। ਸਾਡੇ ਲੋਕ ਜਿਹੜੇ ਨੇ ਕਈ, ਮੈਂ ਮੀਡੀਆ ਤੇ ਵੀ ਕਹਾਂਗਾ ਵੀ ਉਹ ਐਂ ਗੱਲ ਨੂੰ ਬਣਾਉਣ ਵਾਸਤੇ ਕਿਸੇ ਬੰਦੇ, ਮੇਰੇ ਵਰਗੇ ਸਧਾਰਨ ਜਿਹੇ ਬੰਦੇ ਨੂੰ, ਜਿਹਦਾ ਕੋਈ ਬਹੁਤਾ ਇਹੋ ਜਿਹੀ ਗੱਲ ਨਹੀਂ ਹੈਗੀ ਮੇਰੀ, ਮੈਂ ਮੈਂ ਮੰਨ ਲੈਂਦਾ ਵੀ ਮੈਂ ਉੱਥੇ ਕੋਈ ਕਿਹੜੀ ਮੈਂ ਲੜਾਈ ਲੜੀ ਕੋਈ, ਪਰ ਮੈਂ ਉਹ ਉਹ ਮੈਨੂੰ ਅਤੇ ਮੈਂ ਉਹਨੂੰ ਇੱਦਾਂ ਪ੍ਰਭਾਵਿਤ ਕਰੂੰਗਾ ਵੀ ਜਿਵੇਂ ਮੈਂ ਤਾਂ ਇਕੱਲੇ ਇਕੱਲੇ ਥਾਂ 'ਤੇ ਬੈਠਾ ਵੇਖ ਰਿਹਾ ਸੀ ਇੱਥੇ ਕੀ ਹੋ ਰਿਹਾ, ਅਤੇ ਮੈਂ ਤਾਂ ਇੱਥੇ ਦੂਰਬੀਨ ਲਾ ਕੇ ਬੈਠਾ ਹੋਇਆ ਹਾਂ ਵੀ ਆਹ ਫਲਾਣਾ ਉੱਥੇ ਉਹਨੇ ਐ ਪਾਸੇ ਦੀ ਆ ਕੇ ਅਤੇ ਇੱਧਰ ਨੂੰ ਆਪਣਾ ਸਿਰ ਘੁਮਾਇਆ ਅਤੇ ਇੱਧਰ ਗੋਲੀ ਚਲਾਈ ਅਤੇ ਸਾਹਮਣੇ ਦੁਸ਼ਮਣ ਬੈਠਾ ਸੀ, ਉਹ ਮਾਰਿਆ ਗਿਆ।
ਆਹ ਹੂੰ
ਉਹ ਇੱਕ ਐਵੇਂ ਇੱਕ ਮਨੋਕਲਪਿਤ ਕਹਾਣੀਆਂ ਹੁੰਦੀਆਂ ਨੇ, ਉਹ ਉਹਦਾ ਮਾਇਨਾ ਨਹੀਂ ਹੁੰਦਾ।
ਮਨੋਕਰ
ਸੱਚਾਈ ਇਹ ਹੈ ਕਿ ਉਹ ਵੀ ਮੋਰਚਿਆਂ 'ਚ ਸੀ, ਉਹ ਵੀ ਮੋਰਚਿਆਂ 'ਚ ਸੀ। ਫੌਜ ਕੀ ਕਰਦੀ ਹੈ? ਫੌਜ ਕੀ ਕਰਦੀ ਹੈ?
ਹਾਂਜੀ।
ਫੌਜ ਇਹੀ ਕਰਦੀ ਵੀ ਗੋਲੀ ਚਲਾਈ ਜਾ ਰਿਹਾ।
ਆਹ
ਹਾਂਜੀ, ਉਹ ਇੱਕ ਘਟਨਾ ਬੜੀ ਮਸ਼ਹੂਰ ਹੈ ਪੰਜਾਬ 'ਚ, ਕੋਈ ਕੋਈ ਬੰਦਾ ਫੌਜ 'ਚ ਲੜ ਲੁੜ ਕੇ ਘਰੇ ਆ ਗਿਆ ਅਤੇ ਉਹ ਪਿੰਡ ਦੇ ਲੋਕ ਪਿੰਡ ਆਇਆ ਅਤੇ ਉਹ ਪੰਚਾਇਤ ਬੈਠੀ, ਉਹ ਪਿੰਡ ਦੇ ਲੋਕ ਬੈਠੇ, ਕਿੱਦਾਂ ਲੜਾਈ ਹੋਈ, ਕਿਵੇਂ ਹੋਈ? ਕਹਿੰਦੇ ਲੜਾਈ ਕਾਹਦੀ ਹੋਣੀ, ਮੋਰਚੇ ਸੀ, ਮੋਰਚੇ 'ਚ ਬੈਠੇ ਹੋਏ ਸਾਂ, ਉਹ ਵੀ ਬੈਠੇ ਹੋਏ ਸੀ। ਫਿਰ ਤੁਸੀਂ ਉੱਥੇ ਕੀ ਕਰਦੇ ਸੀ? ਕਹਿੰਦਾ ਰਫਲ ਰੱਖੀ ਸੀ, ਸਿਰ ਨੀਵਾਂ ਕਰਕੇ ਵੀ ਉੱਤੋਂ ਕੋਈ ਗੋਲੀ ਚਲਾਈ ਜਾ ਰਹੇ ਸਾਂ। ਇਹ ਕਿਹਦੇ ਮਾਰ ਰਹੇ? ਕਹਿੰਦੇ ਕਿਹਦੇ ਵੱਜਦੀ ਸੀ, ਕਿਹਦੇ ਨਹੀਂ ਵੱਜਦੀ, ਸਾਨੂੰ ਨਹੀਂ ਪਤਾ ਕਿਹਦੇ ਤੇ ਇੰਨਾ ਅਸਲਾ।
ਆਹ
ਉਹ ਕਹਿੰਦਾ ਸਰਕਾਰਾਂ ਨੂੰ ਕੀ ਅਸਲੇ ਦਾ ਫਰਕ ਪੈਂਦਾ ਹੈ, ਐਂ ਤਾਂ ਉਸ ਢੇਰ ਲੱਗਣਾ ਹੁੰਦਾ, ਖੋ ਖੋ ਖੋਖਾਂ ਦਾ ਢੇਰ ਲੱਗੀ ਜਾਂਦਾ ਅਤੇ ਉਹ ਚੱਲੀ ਜਾ ਰਹੀ ਸੀ।
ਸਰਕਾਰੀ
ਕਹਿੰਦਾ ਜੇ ਇਹੋ ਜਿਹੀ ਲੜਾਈ 'ਤੇ ਤਾਂ ਫਿਰ ਮੈਂ ਵੀ ਲੜ ਸਕਦਾ ਹਾਂ, ਮੈਂ ਤਾਂ ਪੰਜ ਸੌ ਬੰਦਾ ਦਿਹਾੜੀ ਦਾ ਮਾਰ ਦੂੰ। ਤੇ ਜਾਣੀ ਕਿ ਜਿਹਦਾ ਕੋਈ ਕੇਸ ਨਹੀਂ ਬਣਨਾ, ਜਿਹਦਾ ਕੋਈ ਹਥਿਆਰ ਦੀ ਗਿਣਤੀ ਨਹੀਂ ਹੋਣੀ, ਕੀ ਹੋਇਆ, ਖੋਲ ਕਿੰਨਾ ਪਿਆ, ਅਤੇ ਕੋਈ ਉਹ ਇਹ ਗੱਲਾਂ ਜਿਹੜੀਆਂ ਹੁੰਦੀਆਂ ਨਾ, ਇਹ ਕੋਈ ਹੋਰ ਹੁੰਦੀਆਂ ਨੇ।
ਆਹ
ਦਰਅਸਲ ਜਿਹੜੀ ਲੜਾਈ ਸੰਤ ਜਰਨੈਲ ਸਿੰਘ ਨੇ ਲੜੀ ਹੈ, ਉਹਦਾ ਮੂਲ ਮੁੱਦਾ ਕੀ ਹੈ? ਮੂਲ ਮੁੱਦਾ ਇਹ ਆ ਕਿ ਇੱਕ ਪਾਸੇ ਸਰਕਾਰ ਜਿਹੜੀ ਹੈ ਉਹ ਇੱਕ ਕੌਮ ਨੂੰ ਕੁੱਟ ਕੇ ਨਿਸਲ ਕਰਨਾ ਚਾਹੁੰਦੀ ਹੈ
ਆਹ
ਅਤੇ ਦੂਜੀ ਧਿਰ ਜਿਹੜੀ ਹੈ ਉਹ ਨਿਸਲ ਨਹੀਂ ਹੋਣਾ ਚਾਹੁੰਦੀ। ਉਹਨਾਂ ਨੂੰ ਉਹਨਾਂ ਨੂੰ ਇਹ ਕਹਿ ਰਹੀ ਹੈ ਕਿ ਇਹ ਦੇਸ਼ ਤੁਹਾਡੇ ਪਿਓ ਦਾ ਨਹੀਂ ਗਾ, ਇਹ ਸਾਡਾ ਵੀ ਹੈ।
ਆਹ ਸਾਡਾ ਵੀ ਆ,
ਇਹ ਦੇਸ਼ ਲਈ ਤੁਸੀਂ ਕੁਛ ਕੀਤਾ ਕਿ ਨਹੀਂ ਕੀਤਾ ਸਾਨੂੰ ਨਹੀਂ ਪਤਾ, ਪਰ ਅਸੀਂ ਇਹ ਕੁਛ ਕੀਤਾ, ਇਹਦੇ ਲਈ ਲੜੇ ਹਾਂ, ਇਹਦੇ ਲਈ ਮਰੇ ਹਾਂ, ਇਹਦੇ ਲਈ ਖਪੇ ਹਾਂ, ਇਹਦੇ ਲਈ ਕੁਰਬਾਨੀਆਂ ਕੀਤੀਆਂ, ਅਸੀਂ ਇਹਦੇ 'ਚ ਬੰਦ ਬੰਦ ਕਟਾਏ ਆ, ਅਸੀਂ ਸਿਰ ਤਲੀਆਂ 'ਤੇ ਰੱਖ ਕੇ ਲੜੇ ਹਾਂ ਧਰਤੀ ਲਈ।
ਅਸੀਂ ਕੀਤਾ, ਅਸੀਂ ਬੰਨੇ ਪੱਥਰ। ਆਹ ਬਿਲਕੁਲ ਬਿਲਕੁਲ ਪਿਓ ਦੀ ਨਹੀਂ ਹੈਗੀ, ਬਿਲਕੁਲ।
ਇਹ ਸਾਡੀ ਧਰਤੀ ਹੈ, ਤੁਹਾਡੇ ਪਿਓ ਦੀ ਨਹੀਂ ਹੈਗੀ ਵੀ ਤੁਸੀਂ ਜਿਹੜੇ ਇੱਥੇ ਆਪਦੀ ਮਨਮਰਜ਼ੀਆਂ ਕਰਦੇ ਜੇ।
ਹਾਂਜੀ,
ਉਹ ਜਿਹੜਾ ਤਕੜਾ ਹੁੰਦਾ ਉਹ ਕਹਿੰਦਾ ਅਸੀਂ ਜਾਣਦੇ ਹਾਂ ਤੇਰੇ ਪਿਓ ਦੀ ਹੈਗੀ ਕਿ ਨਹੀਂ ਹੈਗੀ, ਪਰ ਅੱਜ ਮੇਰੀ ਹੈ, ਅੱਜ ਮੈਂ ਮਾਲਕ ਹਾਂ।
ਅੱਜ ਮੇਰੀ। ਹੂੰ
ਉਹ ਆਪਣੀ ਧੌਂਸ ਜਮਾਉਣਾ ਚਾਹੁੰਦਾ ਹੁੰਦਾ, ਦੂਜਾ ਧੌਂਸ। ਜਿਹੜੇ ਆਮ ਆਮ ਤੌਰ 'ਤੇ ਹੋ ਜਾਂਦਾ ਵੀ ਸਿੱਖਾਂ ਦਾ ਝਗੜਾ ਕਿਉਂ ਪਿਆ ਰਹਿੰਦਾ? ਝਗੜਾ ਕਾਹਦਾ ਜੀ? ਝਗੜਾ ਇਹ ਹੈ ਕਿ ਬਾਕੀ ਦੀਆਂ ਕੌਮਾਂ ਜਿਹੜੀਆਂ ਨੇ ਅੱਤਿਆਚਾਰ ਮੂਹਰੇ, ਜ਼ੁਲਮ ਮੂਹਰੇ ਸਿਰ ਨੀਵਾਂ ਕਰਕੇ ਲੰਘ ਜਾਂਦੀਆਂ ਨੇ, ਟਾਈਮ ਟਪਾ ਜਾਂਦੀਆਂ ਨੇ।
ਲੰਘ ਜਾਂਦੀਆਂ,
ਜਿਵੇਂ ਅੱਠ ਸਦੀਆਂ ਇਹਨਾਂ ਨੇ ਲੰਘਾਤੀਆਂ ਮੁਗਲਾਂ ਥੱਲੇ ਅਤੇ ਉਹ ਪਠਾਣਾਂ ਥੱਲੇ ਅਤੇ ਉਹ ਦੂਜਿਆਂ ਥੱਲੇ।
ਆਹ ਬਿਲਕੁਲ।
ਅਤੇ ਸਿੱਖ ਦੀ ਉਹ ਹੈ ਕਿ ਮਤਲਬ ਕਿ ਸਿਰ ਉੱਚਾ ਕਰਕੇ ਤੁਰਨਾ ਚਾਹੁੰਦਾ ਵੀ ਮਤਲਬ ਇੰਨਾ ਕੀ ਫਰਕ ਨਾ, ਚਾਰ ਕੁ ਉਂਗਲਾਂ ਸਿਰ ਤਾਂਹ ਨੂੰ ਅੱਖਾਂ ਕਰਕੇ ਤੁਰਨਾ ਤੇ ਛਾ- ਛਾਤੀ ਫੁਲਾ ਕੇ ਤੁਰਨਾ, ਤੇ ਉਹ ਨੀਵਾਂ ਕਰਕੇ ਚਾਰ ਉਂਗਲਾਂ ਠਾਹ ਨੂੰ ਕਰਕੇ ਸਿਰ ਲੰਘ ਜਾਂਦੇ ਆ, ਤੇ ਸਿੱਖ ਨਹੀਂ ਲੰਘਿਆ। ਜੇ ਨਹੀਂ ਲੰਘਿਆ ਤੇ ਟਕਰਾਅ ਆਏਗਾ, ਟਕਰਾਅ ਆਏਗਾ ਤੇ ਉਹਦੇ 'ਚ ਉਹ ਜਿੱਦਾਂ ਦਾ ਹਾਲਾਤ ਹੋਣਗੇ ਉਹੋ ਜਿਹਾ ਟਕਰਾਊਗਾ। ਕੋਈ ਰਾਜਸੀ ਟਕਰਾਅ ਆ ਸਕਦਾ, ਕੋਈ ਧਾਰਮਿਕ ਟਕਰਾਅ ਆ ਸਕਦਾ, ਕੋਈ ਸਮਾਜਿਕ ਟਕਰਾਅ ਆ ਸਕਦਾ, ਕੋਈ ਹਥਿਆਰਬੰਦ ਟਕਰਾਅ ਆ ਸਕਦਾ। ਇਹ ਲੀਡਰਾਂ ਦੇ ਇਹ ਜੁਰਤ ਦੇ ਉੱਤੇ ਜਾਂ ਉਹਨਾਂ ਦੇ ਆਪਣੇ ਇੱਕ ਅ, ਅ, ਅਹਿਸਾਸ ਦੇ ਉੱਤੇ ਜਿਹੜੀ ਇਹ ਗੱਲ ਟਿਕੀ ਹੁੰਦੀ ਹੈ।
ਇਹ ਤੇ ਭਾਈ ਸਾਹਿਬ ਇੱਥੋਂ ਦਾ ਇਤਿਹਾਸ ਹੈ ਇਸ ਧਰਤੀ ਦਾ। ਸਿੱਖ ਕੌਮ ਤੇ ਚਲੋ ਚੌਦਾਂ ਸੌ ਉਣਹੱਤਰ ਤੋਂ ਗੁਰੂ ਨਾਨਕ ਸਾਹਿਬ ਵੇਲੇ ਤੋਂ ਸ਼ੁਰੂ ਹੋਇਆ ਇਹਦਾ, ਤੇ ਸੋਲਾਂ ਸੌ ਨੜਿਨਵੇਂ ਚ ਖਾਲਸਾ ਪੰਥ ਸਾਜਿਆ। ਇਹਦਾ ਇਤਿਹਾਸ ਤੇ ਢਾਈ ਹਜ਼ਾਰ ਸਾਲ ਪਹਿਲਾਂ ਵੀ ਜਿਹੜੇ ਪੂਰਵਜ ਸੀ, ਬੇਸ਼ੱਕ ਉਹ ਸਿੱਖ ਨਹੀਂ ਸੀ ਕੁਛ ਵੀ, ਸਿਕੰਦਰ ਨਾਲ ਲੜਾਈਆਂ ਲੜੀਆਂ ਦੂਜੀਆਂ, ਔਰ ਆਹ ਲੜਾਈ ਤੇ ਹੁਣ ਜਿਹੜੀ ਅੰਗਰੇਜ਼ਾਂ ਨਾਲ ਸੀ, ਇਹ ਤੇ ਉਹਨਾਂ ਨੇ ਆਪਣੇ ਸੰਸਦ 'ਚ ਮੰਨਿਆ ਵਾ ਵੀ ਇਹ ਜੇ ਅਸੀਂ ਪੰਜਾਬ ਨੂੰ ਨਾ ਛੇੜਦੇ ਤੇ ਇੰਡੀਆ ਜਿਹੜਾ ਉਹ ਤਾਂ ਉਮਰ ਸਾਡਾ ਗੁਲਾਮ ਰਹਿੰਦਾ।
ਹਾਂ, ਇੱਕ ਦੇਖੋ, ਆਮ ਤੌਰ ਤੇ ਕਹਾਵਤ ਪੰਜਾਬ 'ਚ ਚੱਲਦੀ ਹੈ ਕਿ ਇਹ ਬਲਦ ਨਾਰਾ ਤੇ ਜ- ਬਲਦ ਨਹਿਰਾ ਤੇ ਜੱਟ ਖਹਿਰਾ।
ਜੀ।
ਇਹਨਾਂ ਨਾਲ ਪੰਗਾ ਨਹੀਂ ਲੈਣਾ।
ਹਾਂ।
ਇਹ ਕਹਾਵਤ ਹੈ। ਕਹਾਵਤ ਕੀ ਹੈ?
ਹਾਂਜੀ।
ਕਹਾਵਤ ਹੈ ਕਿ ਆ ਜਿਹੜੇ ਨਾਗੋਕੇ, ਖਡੂਰ ਸਾਹਿਬ, ਇਹ ਜਿਹੜੇ ਨੇ ਇੱਥੇ ਜਲਾਲਾਬਾਦ, ਵੈਰੋ, ਇਹ ਪਿੰਡ ਖਹਿਰਿਆਂ ਦੇ ਆ।
ਹਾਂਜੀ।
ਤੇ ਇਹਨਾਂ ਪਿੰਡਾਂ ਚੋਂ ਸਿਕੰਦਰ ਵਾਪਸ ਮੁੜਿਆ।
ਹਾਂ ਬਿਲਕੁਲ, ਇੱਥੋਂ ਬਿਆਸ ਦੇ ਕੰਢਿਓਂ।
ਇੱਥੋਂ ਮੁੜਿਆ, ਇਹ ਪਿੰਡਾਂ ਦੇ ਥੇਹ ਅ, ਜਲਾਲਾਬਾਦ 'ਚ ਵੀ ਥੇਹ ਆ, ਖਡੂਰ ਸਾਹਿਬ ਦਾ ਵੀ ਥੇਹ ਆ, ਇੱਕ ਗੋਇੰਦਵਾਲ ਵੀ ਥੇਹ ਹੁੰਦਾ ਸੀ ਪਹਿਲਾਂ।
ਇਹ ਨਹੀਂ ਲੰਘਣ ਦਿੱਤਾ।
ਉਹ ਹੁਣ ਤਾਂ ਲੋਕਾਂ ਮਿੱਟੀ ਚੱਕ ਚੁੱਕ ਕੇ ਲੈ ਗਏ ਨੇ ਇੱਕ ਉਰਲੇ ਪਾਸੇ ਨਾ ਬਾਹਰ ਬਾਹਰ।
ਹਾਂਜੀ
ਅੱਜ ਤੋਂ ਜਿਹੜੇ ਤੀਹ ਸਾਲ ਪਹਿਲਾਂ ਉਹ ਬੰਦੇ, ਉਹਨਾਂ ਨੂੰ ਪੁੱਛੋਗੇ ਉਹ ਕਹੂਗਾ ਇੱਥੇ ਕੋਈ ਥੇਹ ਹੁੰਦਾ ਸੀ ਉਰਲੇ ਪਾਸੇ ਨਾ, ਐਵੇਂ ਅ, ਜਿੱਥੇ ਕੋਈ ਬੱਸ ਅੱਡੇ ਤੋਂ ਬਾਹਰ ਹੁੰਦਾ ਸੀ।
ਹਾਂਜੀ, ਵੇਖਿਆ, ਅਸੀਂ ਵੀ ਵੇਖਿਆ ਉਹ। ਹਾਂ, ਸਾਡੀ ਬਵੰਜਾ ਸਾਲ ਉਮਰ, ਅਸੀਂ ਵੇਖਿਆ।
ਇਹ ਇਹਨਾਂ ਇਹਨਾਂ ਪਿੰਡਾਂ 'ਚ ਹੋਰ ਵੀ ਥੇਹ ਸੀ, ਸੰਘਰ 'ਚ ਥੇਹ ਸੀ, ਖਡੂਰ ਸਾਹਿਬ ਪਿੰਡ ਤਾਂ ਸੰਘਰ 'ਚ ਆ ਕੇ ਵਸਿਆ ਹੋਇਆ ਸੀ।
ਹਾਂਜੀ।
ਇਹ ਲਾਗੇ ਬੰਨੇ ਜਿਹੜੇ ਸੀ ਨਾ, ਇੱਦਾਂ ਦੀ ਪੋਜੀਸ਼ਨ ਸੀ।
ਹੂੰ।
ਹੋਇਆ ਕੀ ਕਿ ਇੱਥੇ ਜਗ੍ਹਾ ਤੇ ਉਹ ਉਹਨਾਂ ਨੂੰ ਤੰਗ ਕਰਦੇ ਸੀ, ਲੜਦੇ ਸੀ, ਉਹਨਾਂ ਦੇ ਫੌਜ ਜ਼ਿਆਦੀ ਸੀ, ਉਹਨਾਂ ਨੇ ਉੱਥੇ ਢਾਹ ਢੂਹ ਕੇ ਪਿੰਡ ਤੇ ਥੇਹ ਬਣਾ ਦਿੱਤੇ।
ਥੇ ਬਣਾ
ਤੇ ਗੁਰੂ ਸਾਹਿਬ ਨੇ ਫਿਰ ਉਹ ਅ, ਫੇਰ ਵਸਾਇਆ, ਫੇਰ ਆਣ ਵੀ ਦੁਬਾਰਾ ਫੇਰ ਫੇਰ ਆਣ ਬਾਪੂ ਬਾਬਾ ਫੇਰੂ ਮੱਲ ਜੀ ਦੇ ਆਣ ਪੁੱਤਰ ਨੇ, ਆਣ ਪੁੱਤਰ ਨੂੰ ਕਹਿੰਦੇ, ਉਹਨੇ ਫੇਰ ਆ ਕੇ ਉੱਥੇ ਜਿਹੜਾ ਸੀ ਉੱਜੜ ਥੇਹ ਵਸਾਇਓ ਵੀ ਉਹ ਫੇਰ ਸੇ ਵਸਾ ਕੇ ਥੇਹ ਨਹੀਂ ਵਸਾਇਆ।
ਉਹ ਸਾਥ
ਅਸਲ 'ਚ ਇੱਕ ਕੌਮ ਜਿਹੜੀ ਡਿਮੋਰਲਜ ਹੋ ਚੁੱਕੀ ਸੀ, ਮਾਰੀ ਜਾ ਚੁੱਕੀ ਸੀ, ਕੁੱਟੀ ਜਾ ਚੁੱਕੀ, ਲਤਾੜੀ ਜਾ ਚੁੱਕੀ, ਨਿਸਲ ਕੀਤੀ ਜਾ ਚੁੱਕੀ ਸੀ, ਉਹ ਕੌਮ ਨੂੰ ਉਹਨਾਂ ਨੇ ਫੇਰ ਵਸਾ ਤਾ, ਫੇਰ ਖੜੇ ਕਰਤਾ, ਫੇਰ ਖੜੇ ਕਰਨ ਲੱਗਿਆ।
ਫੇਰ ਫੇਰ ਖੜੇ ਕਰ
ਦੋ ਹੀ ਚੀਜ਼ਾਂ ਸੀ ਉਹਦੇ ਸਾਹਮਣੇ। ਕੀ ਚੀਜ਼ ਸੀ ਕਿ ਇੱਕ ਤਾਂ ਸੀ ਕਿ ਇਹਨੂੰ ਮੈਂ ਵਿੱਦਿਅਕ ਤੌਰ ਤੇ, ਦਿਮਾਗੀ ਤੌਰ ਤੇ ਚੇਤੰਨ ਕਰਨਾ ਹੈ। ਉਹਨੇ ਉੱਥੇ ਵਿੱਦਿਆ ਦਾ, ਉਹਨੇ ਸ਼ੇਰ ਸ਼ਾਹ ਸੂਰੀ ਨੂੰ ਕਿਹਾ ਰੁਕ ਜਾ, ਪਹਿਲਾਂ ਮੈਨੂੰ ਪੜ੍ਹਾ, ਆਪਣੇ ਹੁਮਾਯੂੰ ਨੂੰ ਕਿਹਾ ਵੀ ਪਹਿਲਾਂ ਮੈਂ ਵਿਦਿਆਰਥੀ ਪੜ੍ਹਾ ਰਿਹਾ, ਬਾਅਦ 'ਚ ਤੇਰੇ ਨਾਲ ਗੱਲ ਕਰਾਂਗਾ, ਰੁਕ ਜਾ, ਦਿਮਾਗੀ ਤੌਰ ਤੇ ਮੈਂ ਆਪਣੀ ਕੌਮ ਨੂੰ, ਆਪਦੇ ਬੱਚਿਆਂ ਨੂੰ, ਆਉਣ ਵਾਲੀ ਪਨੀਰੀ ਨੂੰ ਤਿਆਰ ਕਰ ਰਿਹਾ। ਤੇ ਦੂਜੀ ਗੱਲ ਉਹਨਾਂ ਮੱਲ ਅਖਾੜਾ ਰਚਿਆ ਵੀ ਮੈਂ ਜੇ ਦਿਮਾਗੀ ਚੇਤੰਨ ਕਰਨਾ ਤੇ ਮੈਂ ਸਰੀਰਕ ਤੌਰ ਤੇ ਮਜ਼ਬੂਤ ਕਰਨਾ, ਕੌਮ ਤੇ ਇਦਾਂ ਹੀ ਉਸਰਦੀ ਹੈ।
ਅਬ ਇਸੇ ਤਰ੍ਹਾਂ ਸੇ
ਤੋ ਇਸ ਕਰਕੇ ਸਰੀਰਕ ਮਜ਼ਬੂਤੀ ਤੇ ਦਿਮਾਗੀ ਮਜ਼ਬੂਤੀ ਗਿਆਨ ਤੇ ਤੱਕ ਕਰਮ, ਇਹ ਦੋਵੇਂ ਚੀਜ਼ਾਂ ਜਿਹੜੀਆਂ ਸੀ, ਇਹ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਨੇ।
ਬਹੁਤ ਜ਼ਰੂਰੀ। ਆਹ ਦਿੱਤੀਆਂ।
ਤੋ ਇਹ ਜਿਹੜੀਆਂ ਚੀ- ਦਿੱਤੀਆਂ ਹੋਈਆਂ ਚੀਜ਼ਾਂ ਇਹ ਸਾਡੇ ਤੋਂ ਖੋਹਣਾ ਚਾਹੁੰਦੇ ਆ।
ਆਹ
ਮੁਗਲ ਵੀ ਖੋਹੰਦੇ ਸੀ, ਪਠਾਨ ਵੀ ਖੋਹੰਦੇ ਸੀ, ਅਬਦਾਲੀ ਅਫਗਾਨੀ ਵੀ ਖੋਹੰਦੇ ਸਨ ਤੇ ਅੰਗਰੇਜ਼ ਵੀ ਖੋਹੰਦੇ ਸੀ, ਤੇ ਇਹ ਜਿਹੜਾ ਆਪਣਾ ਇੰਦਰਾ ਗਾਂਧੀ ਵਰਗੀ ਘਮੰਡੀ ਔਰਤ ਸੀ, ਉਹ ਵੀ ਖੋਹਣਾ ਚਾਹੁੰਦੀ ਸੀ।
ਆਹ ਸਾਰੇ, ਉਹ ਵੀ ਖੋਹਣਾ ਚਾਹੁੰਦੀ।
ਤੇ ਜਿੱਥੇ ਉਹ ਅਗਲੇ ਪਾਸੇ ਫਿਰ ਉਹ ਗੁਰੂ ਕਾ ਖਾਲਸਾ ਉਹ ਸਿਰ ਨੀਵਾਂ ਨਹੀਂ ਕਰਦਾ, ਗੱਲ ਤਾਂ ਇੰਨੀ ਸਾਰੀ।
ਅੱਛਾ ਭਾਈ ਸਾਹਿਬ, ਮੈਨੂੰ ਤੁਹਾਡੀ ਗੱਲ ਚੋਂ ਇੱਕ ਗੱਲ ਨਿਕਲ ਆਈ ਆ ਵੀ ਜਿਸ ਦਿਨ ਉਹ ਉੱਤਰਾਖੰਡ ਵਾਲਾ ਸਿੰਘ ਸ਼ਹੀਦ ਹੋਇਆ ਵਾ ਦਿੱਲੀ ਆ ਹੁਣ ਛੱਬੀ ਜਨਵਰੀ ਨੂੰ, ਉਸ ਦਿਨ ਤੁਸੀਂ ਸਟੇਜ ਤੇ ਸੀ। ਅਸੀਂ ਥੋੜਾ ਜਿਹਾ ਮੁੱਦੇ ਤੋਂ ਵੱਖਰੇ ਚੱਲ ਗਏ ਆ, ਪਰ ਤੁਹਾਡੀ ਗੱਲ ਚੋਂ ਮੈਨੂੰ ਯਾਦ ਆ ਗਿਆ ਵੀ ਤੁਸੀਂ ਸਟੇਜ ਤੇ ਹੀ ਜਦੋਂ ਪ੍ਰਿਯੰਕਾ ਗਾਂਧੀ ਆਈ ਹੈ। ਕੀ ਗੱਲ ਹੋਈ ਸੀ ਉਸ ਦਿਨ?
ਦੇਖੋ, ਜਦੋਂ ਉਹ ਸਟੇਜ ਤੇ ਮੈਂ ਬੋਲਣ ਡਿਆ ਤੇ ਅਚਾਨਕ ਮੈਂ ਤਾਂ ਖਿਆਲ ਨਹੀਂ ਕੀਤਾ, ਪਬਲਿਕ ਆ ਰਹੀ ਸੀ, ਪਬਲਿਕ ਆਉਂਦੀ ਸੀ ਮੱਥਾ ਟੇਕ ਸੰਗਤ ਆਮ, ਉਹ ਕਿਉਂਕਿ ਆਮ ਉੱਥੇ ਸਿੱਖ ਵੀ ਆ ਰਹੇ ਸੀ ਤੇ ਦੂਜੇ ਦੂਜੇ ਧਰਮਾਂ ਦੇ ਵੀ ਆ ਰਹੇ ਸੀ।
ਆ ਬਿਲਕੁਲ, ਹਾਂਜੀ,
ਸੀ ਕਿਸੇ ਨੇ ਟੋਪੀ ਪਾਈ ਹੋਈ ਸੀ, ਕਿਸੇ ਨੇ ਰੁਮਾਲ ਬੱਧਾ ਹੋਇਆ ਸੀ, ਕਿਸੇ ਨੇ ਕੁਛ ਕੀਤਾ ਸੀ, ਸਿੱਖ ਗੁਰੂ ਸਾਰੇ ਆ ਰਹੇ ਸੀ।
ਸਾਰੇ ਧਰਮ ਆ ਰਹੇ ਸੀ ਮਤਲਬ।
ਉਹਦੇ 'ਚ ਉਹ ਵੀ ਆ ਰਹੀ ਸੀ। ਮੈਂ ਨਹੀਂ ਖਿਆਲ ਕੀਤਾ ਵੀ ਇਹ ਉਹ ਹੈ, ਪਹਿਲਾਂ ਦੂਰੋਂ ਦਾ ਮੈਨੂੰ ਕੋਈ ਪਤਾ ਨਹੀਂ, ਆ ਰਹੀ ਤੇ ਆ ਰਹੀ, ਪਬਲਿਕ ਆ ਰਹੀ, ਉਹਨਾਂ ਨਾਲ ਵਾਹਵਾ ਝੁੰਮਟ ਰਿਹਾ। ਮੈਂ ਕਿਹਾ ਕੋਈ ਇਕੱਠਾ ਹੀ ਕਦੋਂ ਇਹ ਮਤਲਬ ਬੋਲਦਾ ਬੰਦਾ ਅੰਦਾਜ਼ਾ ਹੀ ਲਾਉਂਦਾ ਵੀ ਆ ਆ ਜਾ।
ਫਿਰ ਤੁਹਾਡੀ ਨਜ਼ਰ ਪੈ ਗਈ ਵੀ ਪ੍ਰਿਯੰਕਾ ਗਾਂਧੀ ਆ।
ਉਹ ਜਦੋਂ ਨੇੜੇ ਆਈ, ਮੈਂ ਕਿਹਾ ਜੀ ਯਾਰ ਸਾਰੀ ਉਮਰ ਆ ਅਸੀਂ ਇਹਨਾਂ ਨੂੰ ਮੰਦਾ ਚੰਗਾ ਬੋਲਦੇ ਰਹੇ, ਇਹ ਸਾਡੇ ਨੂੰ ਮੰਦਾ ਚੰਗਾ ਬੋਲਦੇ ਰਹੇ, ਇਹ ਸੰਤ ਜਰਨੈਲ ਸਿੰਘ ਦੇ ਉੱਤੇ ਹਮਲਾ ਕਰਦੇ, ਤੇ ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰੀ ਸਿੱਧ ਸਿੱਧੀਆਂ ਅੱਖਾਂ ਉਸ ਖੂ ਉਸ ਖੂਨ ਨਾਲ, ਸੰਤ ਜਰਨੈਲ ਸਿੰਘ ਦੇ ਖੂਨ ਦੀਆਂ, ਇੰਦਰਾ ਦੇ ਖੂਨ ਨਾਲ ਸਿੱਧੀਆਂ ਅੱਖਾਂ ਹੋਈਆਂ ਨੇ ਅੱਜ।
ਹੂੰ ਸਾਹਮਣੇ ਆਮੋ ਸਾਹਮਣੇ।
ਤੈਨੂੰ ਮੈਂ ਸੁਣਾ ਦੇਵਾਂ ਇੱਕ ਵਾਰੀ ਵੀ ਆਹ ਕੀ ਹੋਇਆ।
ਬਹੁਤ ਕਮਾਲ ਕੀਤੀ ਭਾਈ ਸਾਹਿਬ, ਦੁਨੀਆ ਨੇ ਸਰਾਹਿਆ ਪੂਰੇ ਵਰਲਡ ਦੇ ਵਿੱਚ। ਜਿਹੜੀ ਜਿਹੜੀ ਉਹ ਗੱਲ ਉਹ ਤੁਸੀਂ ਦੁਬਾਰਾ ਜੋ ਤੁਸੀਂ ਉਹ ਸ਼ਬਦ ਬੋਲੇ ਨਾ, ਉਹ ਹੂ ਬਹੂ ਸ਼ਬਦ ਜਿਹੜਾ।
ਮੈਂ ਦੇਖੋ ਗੱਲ ਪਤਾ ਕੀ ਹੈ, ਪਹਿਲੇ ਪਹਿਲਾਂ ਤਾਂ ਜਦੋਂ ਆਏ ਝਿਮਟ ਜਿਹਾ ਪਿਆ, ਮੈਂ ਕਿਹਾ ਕਿਹੜੇ ਨੂੰ ਧੱਕੇ ਮਾਰ ਕੇ ਪਾਸੇ ਕਰੋ, ਇਹਨਾਂ ਨੂੰ ਬਹਿਣਾ ਨਹੀਂ ਆਉਂਦਾ ਮਹਾਰਾਜ ਦੀ ਹਜ਼ੂਰੀ 'ਚ ਕਿੱਦਾਂ ਬਹੀਦਾ।
ਅੱਛਾ, ਠੀਕ ਆ।
ਪਰ ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਇਹ ਫਲਾਣੀ ਬੀਬੀ ਆ ਜਾਂ ਫਲਾਣਾ, ਮਤਲਬ ਵੀ ਇਹ ਮਹਾਰਾਜ ਨੂੰ ਪਿੱਠ, ਮੈਂ ਗੁਰੂ ਗੁਰੂ ਸਾਹਿਬ ਨੂੰ ਪਿੱਠ ਕਰਕੇ ਖੜੇ ਰੌਲਾ ਪਿਆ, ਪਾਸੇ ਜੋ ਸਾਈਡ ਤੇ ਹੋਵੋ, ਪਾਸੇ ਹੋ ਕੇ ਬਹੋ ਇੱਧਰ, ਜਿਹਨੇ ਬਹਿਣਾ ਜੇ ਨਹੀਂ ਸਾਧ ਸੰਗਤ ਜੀ ਨਹੀਂ ਬਹਿੰਦਾ ਤੇ ਚਾਰ ਉੱਠੋ ਸਰੀਰ ਤੇ ਇਹਨੂੰ ਧੱਕੇ ਮਾਰ ਕੇ ਪਾਸੇ ਸਾਈਡ ਤੇ ਕਰਕੇ ਬਹਾਓ।
ਆਹ ਸਮਝਦਾਰ ਜੀ ਸ਼ਰ। ਅੱਛਾ,
ਜਾਣੀ ਕਿ ਇੱਕ ਮਤਲਬ ਇਹ ਗੱਲ ਮੇਰੇ ਮਨ 'ਚ ਆਈ ਕਿ ਅੱਜ ਜੇ ਸਾਹਮਣੇ ਹੁਣ ਦੇਖ ਹੀ ਲਿਆ ਤੇ ਸਾਹਮਣੇ ਆਇਆ ਤਾਂ ਫਿਰ ਇਹਨੂੰ ਦੱਸ ਦਈਏ ਵੀ ਆਹ ਸੰਤ ਜਰਨੈਲ ਸਿੰਘ ਦਾ ਵਰਗੀ ਉਹ ਉਹੋ ਜਿਹੀ ਗੋਲ ਪੱਗ ਬੰਨ੍ਹ ਕੇ, ਉਹੋ ਜਿਹਾ ਚੋਲਾ ਪਾ ਕੇ, ਉਹੋ ਜਿਹੀ ਕਿਰਪਾਨ ਉੱਪਰ ਦੀ ਪਾ ਕੇ, ਭਾਵੇਂ ਭੇਖੀ ਹੋਈ ਹੈ ਨਾ ਉਹਨਾਂ ਲਈ ਸਾਡੇ ਕੋਲ ਕਿਰਤ ਕਮਾਈ ਹੋਵੇ, ਘੱਟੋ ਘੱਟ ਉਹਦੇ ਵਾਰਸ ਤਾਂ ਹੈਗੇ ਨਾ ਇਹ।
ਬਿਲਕੁਲ, ਪਿੱਠ ਪਿੱਛੇ ਤੇ ਹਰ ਕੋਈ ਗੱਲਾਂ ਕਰਦਾ, ਅੱਜ ਸਾਹਮਣੇ ਆਏ ਆ ਤੇ ਅੱਜ ਆ ਵੀ ਉਹ ਤੇਰੇ ਜੇ ਜੀਂਦੀ ਆ। ਆ ਵਾਰਸ ਹੈਗੇ ਆ।
ਤੇ ਉਹ ਮੈਂ ਇਹਨੂੰ ਦੱਸਾਂ ਵੀ ਉਹਦੇ ਵਾਰਸ ਜਿਉਂਦੇ ਆ, ਮਰੇ ਨਹੀਂ ਗੇ।
ਹਾਂ, ਕੀ ਬੋਲਿਆ ਫਿਰ ਤੁਸੀਂ?
ਜਦ ਕਿ ਉਦੋਂ ਇਹ ਉਸ ਸਮੇਂ ਦੇ ਉੱਤੇ ਇਹ ਗੱਲਾਂ ਇੱਕ ਭੋਗ ਤੇ ਕਹਿਣੀਆਂ ਬਣਦੀਆਂ ਨਹੀਂ ਸੀ, ਠੀਕ ਹੈ।
ਬਣਦੀਆਂ ਨਹੀਂ ਸੀ।
ਤਾਂ ਮੈਂ ਕਿਹਾ ਇਹਨੂੰ ਧੱਕੇ ਮਾਰ ਕੇ ਪਾਸੇ ਕਰੋ। ਉਹ ਮੁੜ ਕੇ ਫਿਰ ਪਰੇ ਜਾ ਕੇ ਬੈਠ ਗਏ, ਉਧਰ ਪਿੱਛੇ ਜਾ ਕੇ ਪਰੇ ਹੋ ਗਏ।
ਸੁਣ ਲਈ ਪ੍ਰਿਯੰਕਾ ਗਾਂਧੀ ਨੇ ਸਾਰੀ ਗੱਲ।
ਹਾਂ ਸੁਣਿਆ ਉਹਨੇ, ਉਹ ਚਲੇ ਗਏ, ਉਹਨੇ ਕਿਹਾ ਵੀ ਇਹ ਮਤਲਬ ਉਹ ਬੈਠ ਗਏ।
ਫਿਰ ਤੁਸੀਂ ਕੀ ਬੋਲਿਆ?
ਫਿਰ ਮੈਂ ਆਖਿਆ ਵੀ ਦੇਖੋ ਇਹ ਇਹ ਸਰਕਾਰ ਨੂੰ ਮੈਂ ਸੂਚਿਤ ਕਰਨਾ ਚਾਹੁੰਦਾ ਵੀ ਬੰਦੇ ਬਣੋ, ਇਹ ਸਿੱਖ ਕੌਮ ਨਾਲ ਫਲਾਣਾ ਜਹਾਂਗੀਰ ਟਕਰਾਇਆ, ਔਰੰਗਜ਼ੇਬ ਟਕਰਾਇਆ, ਫਲਾਣਾ ਟਕਰਾਇਆ, ਢੀਂਗੜਾ ਟਕਰਾਇਆ, ਸਾਰੇ ਨਾਦਰ ਨਾਲ ਅਸੀਂ ਵੇਖਿਆ, ਅਸੀਂ ਅਬਦਾਲੀ ਵੀ ਵੇਖਿਆ, ਅਸੀਂ ਫਲਾਣਾ ਵੀ ਦੇਖਿਆ, ਅਸੀਂ ਅੰਗਰੇਜ਼ ਵੀ ਦੇਖੇ ਆ।
ਹਾਂਜੀ।
ਤੇ ਇੱਥੇ ਇੰਦਰਾ ਗਾਂਧੀ ਵੀ ਵੇਖੀ ਆ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਤੇ ਸਿੱਖਾਂ ਨੇ ਫਿਰ ਉਹ ਹਾਂ, ਦਾਦੀ ਦਾ ਨਾਂ, ਦਾਦੀ ਦਾ ਨਾਂ ਸੁਣਾਉਣ ਲਈ ਤਾਂ ਮੈਂ ਇੱਕ ਮਗਰਲੇ ਨਾਲ
ਲੈ ਤਾਂ ਦਾਦੀ ਦਾ ਨਾਂ। ਆਹ ਬਿਲਕੁਲ। ਉਹਲੀ ਤੇ ਗਰਾਊਂਡ ਬਣਾਈ ਸੀ।
ਤਾਂ ਮੈਂ ਕਿਹਾ ਇੱਥੇ ਉਹਨੂੰ ਵੀ ਨਿਸਲ ਕਰਤਾ ਸੀ, ਮੋਦੀ ਇਹ ਕੌਮ ਨਾਲ ਪੰਗਾ ਨਾ ਲੈ ਸਾਡੀ ਨਾਲ।
ਹਾਂ, ਉਸ ਤੋਂ ਬਾਅਦ ਕੀ ਹੋਇਆ ਜੀ ਫਿਰ?
ਤੇ ਉਹ ਫਿਰ ਕਈ ਜਿਹੜੇ ਉਹੋ ਜਿਹੇ ਹੁੰਦੇ, ਉਹਦੇ ਮਨ 'ਚ ਆਇਆ ਵੀ ਇੱਕ ਸੰਤ ਸੀ ਬਾਬਾ ਨੂਪ ਸਿੰਘ ਉੱਥੇ।
ਅੱਛਾ।
ਉਹ ਪੁਰਾਣਾ ਮੇਰਾ ਵਾਕਫ ਵੀ ਸੀ, ਤੇ ਉਹ ਉਹ ਉੱਠ ਕੇ ਖੜਾ, ਉਹਨੂੰ ਹੋਇਆ ਵੀ ਇਹ ਇਹਨੇ ਕੀ ਗੱਲ ਕਹਿ ਤੀ ਵੀ ਸਾਹਮਣੇ ਤਾਂ ਉਹ ਬੈਠੀ ਹੋਈ।
ਕਿਹੜਾ ਟੌਪਿਕ ਸ਼ੁਰੂ ਕਰ ਲਿਆ।
ਤਾਂ ਮੈਂ ਮੈਂ ਵੀ ਇੰਨੀ ਕੁ ਕਹਾਣੀ ਕਰਨੀ ਇਹਦੇ ਬਾਅਦ ਜੋ ਮੈਂ ਜਿੰਨੀ ਕੁ ਕਹਿਣੀ ਮੈਂ ਉਹ ਮੈਨੂੰ ਕਹਿੰਦਾ ਜੀ ਇਦਾਂ ਸ਼ਾਂਤੀ, ਮੈਂ ਕਿਹਾ ਮੈਨੂੰ ਪਤਾ, ਬੈਠ ਸਕਦਾ।
ਹਾਂ ਬਿਲਕੁਲ ਜੀ।
ਤੋ ਕਹਿਣ ਤੋਂ ਮੁਰਾਦ ਹੈ ਕਿ ਮੈਂ ਉਸ ਦਿਨ ਆਪਣੀ ਗੱਲ ਜਿਹੜੀ ਸੀ ਉਸ ਖਾਨਦਾਨ ਦੇ ਅੱਖਾਂ 'ਚ ਅੱਖਾਂ ਪਾ ਕੇ ਕਹਿਣਾ ਚਾਹੁੰਦਾ ਸਾਂ।
ਬੜੀ ਵੱਡੀ ਗੱਲ ਆ।
ਫਿਰ ਉਹਨੇ ਸਟੇਜ ਤੇ ਕਿਹਾ ਕਿ ਸਾਨੂੰ ਵੀ ਦਰਦ ਹੋਇਆ ਵੀ ਜਦੋਂ ਕਿਸੇ ਪਰਿਵਾਰ 'ਚ ਵਾਪਰਦੀਆਂ ਕਿੱਦਾਂ ਵਾਪਰਦੀਆਂ, ਤੇ ਮੈਂ ਉਹਨੂੰ ਇਹੀ ਸੁਣਾਉਣਾ ਚਾਹੁੰਦਾ ਵੀ ਸਾਡੇ ਪਰਿਵਾਰਾਂ 'ਚ ਵਾਪਰੀਆਂ ਨੇ, ਸਾਡੀ ਕੌਮ ਦੇ ਨਾਲ ਅਤਿਆਚਾਰ ਜ਼ੁਲਮ ਹੋਏ ਆ, ਸਾਡੀ ਕੌਮ ਨੂੰ ਮਤਲਬ ਕਿ ਜੋ ਇਹ ਸਾਡੇ ਨਾਲ ਬਰਬਰਤਾ ਕੀਤੀ ਗਈ ਹੈ ਇੰਦਰਾ ਗਾਂਧੀ ਵੱਲੋਂ, ਮੈਂ ਉਹ ਚੀਜ਼ ਜਿਹੜੀ ਸੀ ਉਹ ਦੱਸਣਾ ਚਾਹੁੰਦਾ ਸੀ, ਦੱਸਤੀ ਉਹਨੂੰ,
ਪਰਿਵਾਰਾਂ 'ਚ ਵਾਪਰ ਦੱਸਤੀ ਉਹਨੂੰ? ਦੱਸਤੀ। ਔਰ ਉਹਨੇ ਤੁਹਾਨੂੰ ਫਿਰ ਕਿਸੇ ਬੰਦੇ ਨੂੰ ਵੀ ਘਲਾਇਆ ਵੀ ਉਹਨਾਂ ਦਾ ਨੰਬਰ ਲੈ ਕੇ ਆਓ ਵੀ ਕਿਹੜਾ ਸਿੰਘ ਆ।
ਕਹਾਣੀ ਮੈਂ ਚਲੋ ਛੱਡੋ, ਮੈਂ ਤਾਂ ਜਾਣਦਾ ਨਹੀਂ ਕੌਣ ਸੀ। ਉਹਨੇ ਕਿਹਾ ਵੀ ਪਤਾ ਕਰੋ ਕੌਣ ਨੇ, ਉਹਨਾਂ ਦੱਸਤਾ।
ਨਹੀਂ, ਉਹਨੇ ਪਤਾ ਕਰਨਾ ਹੀ ਸੀ ਵੀ ਉਹਨਾਂ ਸੰਤਾਂ ਦੇ ਵਾਰਸ ਬੈਠੇ ਆ ਜੇ,
ਵੀ ਕੌਣ ਨੇ ਜਿਹੜੇ ਬੋਲੇ, ਉਹ ਕਿਹੜੀ ਕਿਸੇ ਨੂੰ ਜਾਣਦੀ ਸੀ, ਅਸੀਂ ਉਹਨੂੰ ਜਾਣਦੇ। ਉਹ ਚਲ ਅਸੀਂ ਤਾਂ ਉਹਦਾ ਫੋਟੋ ਫੋਟੋ ਮਾੜੀ ਮੋਟੀ ਵੇਖੀ ਨਹੀਂ, ਉਹਨੂੰ ਇਹ ਵੀ ਨਹੀਂ ਪਤਾ ਹੋਣਾ। ਤੇ ਉਹ ਉਹਨੇ ਦੱਸਿਆ ਤੇ ਉਹ ਉਹ ਆਇਆ ਮੈਨੂੰ ਕਹਿੰਦਾ ਜੀ ਤੁਹਾਡਾ ਨੰਬਰ ਕੀ ਹੈ? ਮੈਂ ਕਿਹਾ ਮੈਨੂੰ ਪਹਿਲਾਂ ਵੀ ਮੈਂ ਨੰਬਰ ਦੇ ਦਿੱਤਾ, ਮੈਂ ਤਾਂ ਕੋਈ ਆਮ ਬੰਦਾ ਆਇਆ ਸਧਾਰਨ, ਬਾਅਦ ਚ ਕਹਿੰਦਾ ਜੀ ਮੈਂ ਉਹਨਾਂ ਦੇ ਨਾਲ ਸੀ। ਤੇ ਉਹ ਮੈਂ ਪਾ ਕੇ ਵੇਖਿਆ, ਮੈਂ ਕਿਹਾ ਵਾਕਿਆ ਹੀ ਉਹਨਾਂ ਦੇ ਮਗਰ ਖੜਾ ਸੀ ਜਦੋਂ ਉਹ ਬੋਲਣ ਉੱਥੇ ਬੋਲਣ ਸੀ ਤੇ ਉਹਦੇ ਮਗਰ ਮੈਂ ਠੀਕ ਹੈ।
ਅੱਛਾ ਭਾਈ ਸਾਹਿਬ, ਮੈਂ ਇੱਕ ਗੱਲ, ਅੱਜ ਇਹ ਸਾਡਾ ਵਿਸ਼ਾ ਨਹੀਂ ਗਾ ਪਰ ਇੱਧਰ ਨੂੰ ਗੱਲ ਚੱਲ ਗਈ ਆ ਤੇ ਮੈਂ ਹੁਣ ਇੱਕ ਹੋਰ ਤੋਰਨੀ ਚਾਹੁੰਦਾ ਵਾਂ ਵੀ ਆਪ ਜੀ ਨੂੰ ਜਦੋਂ ਸਤਵੰਜਾ ਦਿਨ ਤੁਸੀਂ ਲਾਲ ਕਿਲੇ 'ਚ ਰਹੇ ਜੇ, ਸਤਵੰਜਾ ਦਿਨਾਂ ਤੋਂ ਬਾਅਦ ਤੁਹਾਨੂੰ ਉੱਥੇ ਖੜਿਆ ਗਿਆ।
ਦੇਖੋ ਦੇਖੋ
ਮੈਂ ਇਹ ਗੱਲ ਮਤਲਬ ਅੱਜ ਹੈ ਨਹੀਂ ਵਿਸ਼ਾ, ਪਰ ਮੈਂ ਇਹ ਕਰਨੀ ਚਾਹੁੰਦਾ ਹੁਣ ਸੰਗਤਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਕਿ ਉਹਦੇ ਪਿਓ ਨੂੰ ਵੀ ਕੀ ਜਵਾਬ ਦਿੱਤਾ ਸੀ ਤੁਸੀਂ। ਤੁਸੀਂ ਇੱਕ ਵਾਰੀ ਗੱਲ ਕੀਤੀ, ਮੈਨੂੰ ਯਾਦ ਹੈ ਅਜੇ ਤੱਕ।
ਹਾਂ, ਮੈਂ ਤੇ ਬਾਪ ਦੇ ਸਾਹਮਣੇ ਬਹਿ ਕੇ ਗੱਲ ਹੋਈ ਆ।
ਤੁਹਾਡੀ ਅੱਖਾਂ ਤੇ ਪੱਟੀ ਬੱਧੀ ਸੀ, ਤੁਸੀਂ ਪੈਰ ਵੇਖੇ ਪਹਿਲਾਂ ਉਹਦੇ?
ਨਹੀਂ ਨਹੀਂ, ਮੈਂ ਦੇਖੋ ਉਹ ਗੱਲ ਹੀ ਘਟਨਾ ਹੈਗੀ ਹੈ, ਪਰ ਅੱਜ ਛੇ ਜੂਨ ਦੇ ਉੱਤੇ ਗੱਲ ਕਰਨੀ ਹੈ ਕਿ ਉਹ ਕਰ ਲਈਏ?
ਨਹੀਂ, ਮੈਂ ਇਹਦੇ ਨਾਲ ਜੁੜੀ ਸੀ ਤੇ ਮੈਂ ਜਰਾ ਖਰੇ ਉਹਨੇ ਕਦੀ ਆਪ
ਉਹ ਮਤਲਬ ਗੱਲ ਇਦਾਂ ਸੀ ਕਿ ਮੈਨੂੰ ਇੱਥੋਂ ਨਾ ਗ੍ਰਿਫਤਾਰ ਕਰ ਲਿਆ ਸਰਬੱਤ ਖਾਲਸੇ ਤੋਂ ਬਾਅਦ ਵਿੱਚ ਹੋਲੇ ਮਹੱਲੇ ਤੇ ਜਾਂਦਿਆਂ ਨੂੰ, ਤੇ ਦੋ ਤਿੰਨ ਦਿਨ ਇੱਥੇ ਪੰਜਾਬ 'ਚ ਲੰਘ ਗਏ, ਇੱਥੇ ਕੁਝ ਦਿਨ ਇੱਥੇ ਜੇਲ੍ਹ 'ਚ ਪੰਜ ਚਾਰ ਦੋ ਦੋ ਕੁ ਦਿਨ ਲੰਘ ਗਏ, ਮੁੜ ਕੇ ਹੈਲੀਕਾਪਟਰ ਦੇ ਉੱਤੇ ਲੈ ਕੇ ਚਲੇ ਗਏ ਉੱਥੇ ਆਪਣਾ ਲਾਲ ਕਿਲੇ।
ਜੀ, ਲਾਲ ਕਿਲੇ।
ਮੈਨੂੰ ਨਹੀਂ ਪਤਾ ਲਾਲ ਕਿਲੇ ਲਗਾਏ ਕਿੱਥੇ ਲਗਾਏ, ਅੱਖਾਂ ਬੰਨ੍ਹ ਕੇ ਲਗਾਏ, ਅੱਖਾਂ ਬੰਨ੍ਹ ਕੇ ਮੈਨੂੰ ਹੈਲੀਕਾਪਟਰ ਚੜਾਇਆ, ਉੱਥੋਂ ਤੱਕ ਅੱਖਾਂ ਬੰਨ੍ਹ ਕੇ ਥੱਲੇ ਉਤਾਰਿਆ ਤੇ ਉਹ ਇੱਕ ਉਹ ਅੰਬੈਸਡਰ ਕਾਰਾਂ ਹੁੰਦੀਆਂ ਸੀ ਉਦੋਂ।
ਹਾਂਜੀ।
ਉਹ ਕਾ- ਮੈਨੂੰ ਇੰਨਾ ਪਤਾ ਵੀ ਕਾਰ ਕਾਰ 'ਚ ਵਾੜਿਆ ਮੈਨੂੰ ਉਹਨਾਂ ਨੇ।
ਹੂੰ।
ਤੇ ਨਾਲ ਉਹਦੇ ਪੁਲਿਸ ਵਾਲੇ ਸੀ, ਉਹ ਪਤਾ ਹੀ ਹੁੰਦਾ ਤਾਂ ਕਿਰਪਾਨ ਤੋਂ ਉਹ ਹੁੱਜਾਂ ਜਿਹੀਆਂ ਮਾਰ ਮੂਰ ਕੇ ਮੈਨੂੰ ਉਹਨਾਂ ਨੇ ਇਕੱਠਾ ਜਿਹਾ ਕਰਤਾ ਤੇ ਨਾਲ ਕੋਈ ਇੱਕ ਇੱਧਰ ਵੜ ਗਿਆ, ਇੱਕ ਇੱਧਰ ਵੜ ਗਿਆ ਤੇ ਨਾਲ ਗੱਡੀਆਂ ਗੁੱਡੀਆਂ ਦਾ ਕਾਫਲਾ ਕੁਫਲਾ, ਉਹ ਹਾਰਨਾਂ ਤੋਂ ਪਤਾ ਹੀ ਲੱਗ ਜਾਂਦਾ ਨਾ ਸਾਰਾ ਵੀ ਆਹ ਜਿਹੜੇ ਵੀ ਗੱਡੀਆਂ ਚੱਲ ਰਹੀਆਂ ਕਾਫੀ ਨਾਲ। ਉਹ ਲਿਜਾ ਕੇ ਤੇ ਮੈਨੂੰ ਤਾਂ ਇੱਕ ਥਾਂ ਤੇ ਖਿਲਾ ਉਤਾਰਿਆ, ਉੱਥੋਂ ਬਾਂਹ ਫੜ ਕੇ, ਅੱਖਾਂ ਬੱਧੀਆਂ ਹੋਈਆਂ ਸੀ। ਮੈਂ ਕਿਹਾ ਉਹ ਬਾਹੋਂ ਫੜ ਕੇ ਇੱਕ ਦੋ ਜਣੇ ਨੇ ਤੇ ਲਿਜਾ ਕੇ ਇੱਕ ਕਮਰੇ 'ਚ ਵਾੜਤਾ।
ਕਮਰੇ 'ਚ ਬਾਸ਼ਨਾ ਬੜੀ ਆਈ, ਲਾਏ ਸੀ ਉਹਨਾਂ ਨੇ, ਤੁਸੀਂ ਦੱਸਿਆ ਸੀ ਮੈਨੂੰ ਚੇਤਾ।
ਨਹੀਂ ਨਹੀਂ, ਉਹ ਉਹ ਕਮਰੇ ਦੇ ਬਾਅਦ ਦੀ ਗੱਲ ਹੈ। ਉਹ ਗਿਆ ਕਮਰੇ 'ਚ ਵਾੜਤਾ। ਕਮਰੇ 'ਚ ਜਾ ਕੇ ਮੈਂ ਉਹ ਬਾਹਰ ਨਿਕਲੇ ਤੇ ਜਦੋਂ ਨਿਕਲਣ ਲੱਗਾ ਤੇ ਇੱਕ ਜਣੇ ਨੇ, ਉਹ ਚਲੇ ਗਏ ਬਾਹਰ ਤੇ ਨਵੇਂ ਆਏ ਹੋਰ, ਉਹਨਾਂ ਆ ਕੇ ਮੇਰੀਆਂ ਅੱਖਾਂ ਖੋਲ੍ਹਤੀਆਂ। ਮੈਂ ਉੱਥੇ ਖੜ੍ਹਾ ਰਿਹਾ ਪਹਿਲਾਂ, ਅੱਖਾਂ ਬੱਧੀਆਂ ਸੀ। ਉਹ ਆਇਆ, ਉਹਨੇ ਅੱਖਾਂ ਖੋਲ੍ਹੀਆਂ, ਮੈਂ ਵੇਖਿਆ ਵੀ ਕੀ ਹੈ। ਤਿੰਨ ਕਿ ਚਾਰ ਕਮਰੇ ਪੁਰਾਣੇ ਟਾਈਪ ਦੇ ਜਿਹੜੇ ਆਮ ਬਣੇ ਹੁੰਦੇ ਨੇ, ਉਹ ਉੱਚੇ ਉੱਚੇ ਕਮਰੇ ਸੀ। ਉਹ ਛੋਟਾ ਇੱਦਾਂ ਮਤਲਬ ਅੱਠ ਅੱਠ ਫੁੱਟ ਦੇ ਹੋਣੇ ਆ। ਕੋਈ ਬਾਥਰੂਮ ਅੰਦਰ ਨਹੀਂ, ਕੋਈ ਕੁਛ ਨਹੀਂ ਹੈਗਾ, ਨਾ ਕੋਈ ਪੱਖਾ, ਨਾ ਕੁਛ ਨਹੀਂ। ਮਗਰਲੇ ਪਾਸੇ ਇੱਕ ਰੋਸ਼ਨਦਾਨ ਜਿਹੇ ਬਣੇ ਸੀ, ਉੱਧਰ ਦੀ ਚਾਨਣ ਜਿਹਾ ਆਉਂਦਾ ਸੀ ਮਾੜਾ ਜਿਹਾ, ਮਤਲਬ ਮੈਂ ਐਂ ਲੱਗਦਾ ਸੀ ਜਿਵੇਂ ਸੂਰਜ ਇਸ ਪਾਸੇ 'ਤੇ ਆ। ਚਾਰ ਕੁ ਕਮਰੇ ਇੱਧਰ ਹੋਣੇ ਆ ਅੰਦਾਜ਼ੇ ਨਾਲ ਅਤੇ ਚਾਰ ਕੁ ਸਾਹਮਣੇ ਪਾਸੇ, ਅਤੇ ਵਿਚਾਲੇ ਇੱਕ ਛੇ ਸੱਤ ਫੁੱਟ ਦੀ ਛੋਟੀ ਜਿਹੀ ਗਲੀ। ਅਗਲੇ ਪਾਸੇ ਇੱਕ ਲੋਹੇ ਦਾ ਜੰਗਲਾ ਲੱਗਾ ਹੋਇਆ ਸੀ, ਉਹਦੇ 'ਤੇ ਨਾ ਕੰਬਲ ਪਾ ਕੇ ਬੰਦ ਕੀਤਾ ਹੋਇਆ ਸੀ। ਇੱਧਰਲੇ ਪਾਸੇ ਜਿਹੜਾ ਸੀ, ਉੱਧਰ ਵੀ ਜੰਗਲਾ ਸੀ ਲੋਹੇ ਦਾ, ਉਹ ਵੀ ਬੰਦ ਕੀਤਾ ਸੀ। ਜਦੋਂ ਮੈਂ ਐਂ ਕਰਕੇ ਨਾ ਕੋਲ ਦੀ ਹੋ ਕੇ ਵੇਖਣਾ, ਫਿਰ ਮੈਨੂੰ ਪਤਾ ਲੱਗ ਜਾਂਦਾ ਸੀ ਵੀ ਉਹ ਗੇਟ ਇੱਧਰਲੇ ਪਾਸੇ ਅਤੇ ਇੱਧਰਲੇ ਪਾਸੇ ਆ। ਤਾਂ ਉਹਦੇ 'ਚ ਜਾ ਕੇ ਵਾੜਤਾ। ਉਹਦੇ ਲਿਜਾ ਕੇ ਕਮਰੇ 'ਚ ਮੇਰੀ ਰੋਜ਼ ਸੀ ਬੀ ਆਈ, ਆਪਣਾ ਆਈ ਬੀ, ਪਤਾ ਨਹੀਂ ਹੋਰ ਕਿਹੜੇ ਕਿਹੜੇ ਮਹਿਕਮੇ ਸਰਕਾਰੀ ਜਿੰਨੇ ਵੀ ਹੁੰਦੇ ਆ, ਬੀ ਐਸ ਐਫ, ਫੌਜ ਦੇ, ਇਹਨਾਂ ਦੇ ਪੁੱਛਗਿੱਛ ਦੇ ਜਿਹੜੇ ਸੈਂਟਰ ਹੁੰਦੇ, ਉਹ ਸਾਰੇ ਵਾਰੀ ਵਾਰੀ ਤਿੰਨ ਤਿੰਨ ਘੰਟੇ ਬਾਅਦ ਬਦਲ ਜਾਂਦੇ ਸੀ। ਉਹ ਮਤਲਬ ਉੱਥੇ ਲਿਜਾ ਕੇ ਪੁੱਛਗਿੱਛ ਚੱਲ ਰਹੀ ਸੀ। ਮੈਂ ਇੱਕ ਗੱਲ ਜਿਹੜੀ ਮੈਂ ਅੱਜ ਵੀ ਬੜੇ ਸਾਲਾਂ ਬਾਅਦ, ਮੈਂ ਅੱਗੇ ਵੀ ਇੱਕ ਦੋ ਨਾਲ ਗੱਲ ਕੀਤੀ। ਇੱਕ ਤਾਂ ਉਹਨਾਂ ਨੇ ਮੈਨੂੰ ਜਾਂਦਿਆਂ ਇੱਕ ਗੱਲ ਉੱਥੇ ਇੱਕ ਬੰਦੇ ਨੇ ਕਹੀ, ਅੱਖਾਂ ਬੰਨ੍ਹਿਆ, ਜਦੋਂ ਮੈਨੂੰ ਕਮਰੇ 'ਚ ਲੈ ਕੇ ਜਾਂਦੇ ਸੀ ਅੱਖਾਂ ਬੰਨ੍ਹ ਕੇ, ਅਤੇ ਉੱਥੇ ਅੱਖਾਂ ਬੰਨ੍ਹ ਕੇ ਮੇਰੀ ਪੁੱਛਗਿੱਛ ਕਰਦੇ ਸੀ। ਇੱਕ ਬੰਦਾ ਜਿਹੜਾ ਕੋਈ ਅਫਸਰ ਹੋਣਾ ਜਾਂ ਕੋਈ ਜਾਣੂ, ਉਹ ਕਹਿੰਦਾ ਵੀ ਨਾਂ ਲੈ ਕੇ ਮੇਰਾ ਮੈਨੂੰ ਕਹਿਣ ਲੱਗਾ ਵੀ ਇੱਕ ਗੱਲ ਹੈ ਵੀ ਪੁੱਛਗਿੱਛ ਕਰਨੀ ਅਸੀਂ, ਅਸੀਂ ਆਪਣੀ ਤਸੱਲੀ ਕਰਨੀ ਆ ਜੋ ਵੀ ਹੈਗਾ, ਅਤੇ ਪਰ ਖਾਣਾ ਖਾਣ ਲਈ ਤੂੰ ਸੁਤੰਤਰ ਹੈ,
ਠੀਕ ਹੈ।
ਲੈਟਰਿਨ ਬਾਥਰੂਮ ਜਾਣਾ ਹੋਵੇ ਤਾਂ ਸੁਤੰਤਰ ਹੈ, ਸਾਨੂੰ ਦੱਸ ਦੇਣਾ, ਉਸ ਵੇਲੇ ਤੈਨੂੰ ਲੈਟਰਿਨ ਲੈ ਕੇ ਜਾਣਗੇ, ਬਾਥਰੂਮ ਲੈ ਕੇ ਜਾਣਗੇ, ਅਤੇ ਖਾਣਾ ਜਿਹੜਾ ਖਾਣਾ ਤੂੰ ਇਹਨਾਂ ਨੂੰ ਡੇਲੀ ਦੱਸ ਸਕਦਾ, ਇਹ ਤੈਨੂੰ ਪੁੱਛਣਗੇ ਰੋਜ਼। ਇਹ ਮਤਲਬ ਅੱਖਾਂ ਬੰਨ੍ਹੀਆਂ ਤੇ ਮੈਨੂੰ ਉਹਨੇ ਗੱਲ ਕਹੀ, ਮੈਂ ਸੁਣ ਲਈ। ਉਹਨੇ ਕਿਹਾ ਵੀ ਜਿਹੜਾ ਵੀ ਇਹ ਖਾਣਾ ਖਾਣਾ ਚਾਹੁੰਦਾ ਉਹ ਉਹ ਇਹ ਖਾਣਾ ਮਤਲਬ ਪ੍ਰਸ਼ਾਦਾ ਛਕਣਾ, ਇਹਨੇ ਚੌਲ ਖਾਣੇ ਆ ਜਾਂ ਇਹਨੇ ਕੋਈ ਸਬਜ਼ੀ ਖਾਣੀ ਹੈ, ਦਾਲ ਖਾਣੀ ਹੈ, ਜਾਂ ਜੋ ਵੀ ਹੁੰਦਾ, ਜੇ ਕੁਛ ਖਾਣਾ ਤਾਂ ਇਹਨੂੰ ਇਹਨੂੰ ਖਾਣਾ ਖਾਣਾ ਦੇਣਾ ਵਧੀਆ।
ਉਹ ਦਿੱਤਾ ਜਾਵੇ,
ਇਹਨੇ ਇਹਨੇ ਖਾਣੇ ਦੇ ਮਾਮਲੇ 'ਚ ਮੈਂ ਬਰਦਾਸ਼ਤ ਨਹੀਂ ਕਰੂੰਗਾ ਜੇ ਕੋਈ ਜੇ ਕੱਲ੍ਹ ਨੂੰ ਸ਼ਿਕਾਇਤ ਆਈ ਤੇ।
ਕੋਈ ਸ਼ਿਕਾਇਤ ਆਈ।
ਇਹ ਗੱਲ ਇੱਕ ਬੰਦੇ ਨੇ ਕਹਿ ਤੀ ਉਹਨਾਂ ਨੂੰ, ਅਫਸਰ ਉਹਨਾਂ ਕੋਲ ਚਲੇ ਗਿਆ ਕਹਿ ਕੇ। ਖਾਣਾ ਮੈਨੂੰ ਰੋਜ਼ ਪੁੱਛ ਲੈਂਦੇ ਸੀ।
ਮਤਲਬ ਇਹ ਗੱਲ।
ਸਤਵੰਜਾ ਦਿਨ ਸੂਰਜ ਨਹੀਂ ਵੇਖਿਆ ਤੁਸੀਂ?
ਹਾਂ, ਸਤਵੰਜਾ ਦਿਨ ਨਾ ਸੂਰਜ ਦੇਖਿਆ, ਨਾ ਬੰਦਾ ਮੱਥੇ ਲੱਗਾ। ਉਹ ਪੁਲਿਸ ਵਾਲੇ ਜਦੋਂ ਆਉਂਦੇ ਸੀ, ਉਹ ਅੰਦਰ ਵੜ ਕੇ ਅੱਖਾਂ ਬੰਨ੍ਹ ਲੈਂਦੇ ਸੀ ਤੇ ਉਹ ਪੁੱਛਗਿੱਛ ਵਾਲੇ ਥਾਂ ਤੇ ਲੈ ਜਾਂਦੇ ਸੀ।
ਅੱਛਾ ਭਾਈ ਸਾਹਿਬ, ਇੱਕ ਗੱਲ, ਇੱਕ ਵਾਰੀ ਤੁਸੀਂ ਗੱਲ ਕੀਤੀ ਸੀ ਬੈਠੇ।
ਤੇ ਤੇ ਮੈਂ ਅੱਗੇ, ਹਾਂਜੀ, ਅਗਲੀ ਗੱਲ ਮੈਂ ਤੁਹਾਡੇ ਨਾਲ ਹੋਰ ਕਰਨਾ ਚਾਹੁੰਦਾ। ਉੱਥੇ ਪੁੱਛਗਿੱਛ ਵਿੱਚ ਚੱਲਦੀ ਸੀ ਗੱਲ।
ਹੂੰ
ਇੱਕ ਦਿਨ ਐਸਾ ਆਇਆ ਜਦੋਂ ਪੰਜਾਹ ਦਿਨਾਂ ਤੋਂ ਉੱਤੇ ਲੰਘ ਗਏ ਦਿਨ ਜਾਂ ਏੜ ਗੇੜ ਪੰਜਾਹ ਦੇ,
ਹਾਂਜੀ।
ਤੇ ਮੈਨੂੰ ਉੱਥੇ ਉਹ ਜਿਹੜੀ ਤੁਸੀਂ ਸਵਾਲ ਕਰ ਰਹੇ ਹੋ ਇਹਦੇ ਇਹਦੇ ਬਾਪ ਦਾ,
ਮੈਂ ਨਾ ਸੰਗਤ ਨੂੰ ਦੱਸਣਾ ਚਾਹੁੰਦਾ ਜਿਹੜੀ ਉਹ ਗੱਲ ਤੁਸੀਂ ਇੱਕ ਵਾਰੀ ਕੁਦਰਤੀ ਬੈਠੇ ਹਾਂ ਅਸੀਂ ਦੋ ਤਿੰਨ ਜਾਣੇ ਤੇ ਤੁਸੀਂ ਉਹ ਗੱਲ ਕੀਤੀ ਸੀ।
ਉਹ ਇਦਾਂ ਹੋਈ ਕਿ ਵੱਡਾ ਹਰਾ ਮੇਜ਼ ਸੀ ਇੱਕ, ਹਾਂਜੀ, ਕਦੇ ਕਦੇ ਮੇਰੀਆਂ ਅੱਖਾਂ ਖੋਲ੍ਹ ਵੀ ਦਿੰਦੇ ਸੀ, ਕਦੇ ਕਦਾਈ।
ਅੱਛਾ।
ਮਤਲਬ ਜੇ ਉਹਨਾਂ ਬਾ ਉਹ ਨਹੀਂ, ਉਹ ਜਦੋਂ ਉੱਥੇ ਲੈ ਕੇ ਜਾਣਾ, ਜਦੋਂ ਕਮਰੇ ਕਮਰੇ 'ਤੇ ਆ ਕੇ ਖੋਲ੍ਹ ਦਿੰਦੇ ਸੀ ਜਿਹੜੇ ਜਿਹੜੇ ਸੈੱਲ 'ਚ ਮੈਂ ਰੱਖਿਆ ਸੀ।
ਅੱਛਾ, ਚੌਵੀ ਘੰਟੇ ਬੱਧੀਆਂ ਰਹਿੰਦੀਆਂ ਸੀ? ਅੱਛਾ। ਹਾਂ।
ਇਕੱਲਾ ਹੀ ਸਾਂ ਉਹਨਾਂ ਸੈੱਲਾਂ ਸੱਤਾਂ ਅੱਠਾਂ ਕਮਰਿਆਂ 'ਚ, ਕੋਈ ਬੰਦਾ ਨਹੀਂ, ਕੋਈ ਕੁਛ ਨਹੀਂ। ਇਹ ਹੈਗੇ ਐਡੇ ਐਡੇ ਮੋਟੇ ਚੂਹੇ, ਇੱਧਰੋਂ ਐ ਨੂੰ ਤੇ ਇੱਧਰੋਂ ਐ ਨੂੰ ਭੱਜਦੇ ਹੁੰਦੇ ਸੀ।
ਅੱਛਾ।
ਉਹ ਗ- ਗਲੀ ਜਿਹੀ ਦੇ ਵਿੱਚ ਦੀ ਉਹ ਚੁਰ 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 ਕਰਕੇ ਭੱਜੇ ਫਿਰਨਾ ਐ ਨੂੰ ਨਿਕਲ। ਉਹ ਦੋ ਪਾਸੇ ਕੰਬਲ ਜਿਹੇ ਲੰਘੇ ਸੀ, ਉਹ ਥੱਲੇ ਦੀ ਹੁੰਦੇ ਐਂ ਨਿਕਲ ਜਾਂਦੇ ਸੀ, ਐਂ ਨੂੰ ਨਿਕਲ ਜਾਂਦੇ ਉਹ ਭੱਜੇ।
ਮਤਲਬ ਲਾਲ ਕਿਲ੍ਹਾ ਸੀ ਤੇ ਉਹ ਪੁਰਾਤਨ ਸ਼ਾਹਜਹਾਨ ਵੇਲੇ ਦੀ ਉਹ ਜੇਲ੍ਹ ਹੋਣੀ ਆ।
ਆ ਜੋ ਵੀ ਹੈਗੀ ਆ, ਜਿਸ ਤਰ੍ਹਾਂ ਦਾ, ਇਹ ਰੱਬ ਜਾਣੇ ਕਦੋਂ ਦੀ ਸੀ, ਅੰਗਰੇਜ਼ਾਂ ਵੇਲੇ ਦੀ ਕਿ ਉਹਨਾਂ ਦੇ ਵੇਲੇ ਦੀ, ਰੱਬ ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਤਾਂ ਉਹ ਉਹ ਐਡੇ ਐਡੇ ਮੋਟੇ ਚੂਹੇ, ਬਿੱਲੀ, ਨਿੱਕੀ ਬਿੱਲੀ ਜਿੱਡੇ, ਉਹ ਭੱਜੇ ਫਿਰਨ ਲੱਗਾ।
ਹੂੰ।
ਵੇਖਿਆ ਫਿਰ ਉਹ ਇਹ ਤਾਂ ਮਤਲਬ ਅਹ, ਮਹਿਸੂਸ ਹੋਣਾ। ਮੈਂ ਸੋਚਿਆ ਵੀ ਇਹ ਤਾਂ ਬੜੇ ਯਾਰ, ਇਹ ਤਾਂ ਇਹ ਛੁੱਟਣੀ ਨਹੀਂ ਦੰਦੀ ਭਰ ਲੈਂਦੇ, ਯਾਨੀ ਕਿ ਇੱਦਾਂ ਦੀ ਗੱਲ ਹੈ।
ਆਹ।
ਤੇ ਮੈਂ ਉੱਠ ਕੇ ਖੜ੍ਹੇ ਹੋ ਜਾਣਾ, ਪਹਿਲਾਂ ਬੈਠੇ ਬੂਠੇ ਨੂੰ ਉੱਠ ਕੇ ਖੜ੍ਹੇ ਹੋ ਜਾਣਾ ਵੀ ਇਹ ਉਹ ਕਈਆਂ ਨੇ ਐਂ ਹੋ ਕੇ ਉਹ ਕਹਿੰਦੇ ਕੁਛ ਨਹੀਂ ਸੀ, ਇੱਧਰ ਉੱਧਰ ਕਰਕੇ ਨਿਕਲ ਜਾਂਦੇ ਸੀ, ਕਿਉਂਕਿ ਉਹ ਰਜਾਈ ਇੰਨੇ ਜ਼ਿਆਦਾ ਹੁੰਦੇ ਸੀ ਮੇਰੇ ਖਿਆਲ 'ਚ, ਤੇ ਉਹ ਇੱਕ ਦਿਮਾਗੀ ਤੌਰ 'ਤੇ ਪਰੇਸ਼ਾਨ ਕਰਨ ਲਈ ਹੋਣੇ ਜਾਂ
ਹੂੰ। ਉਹ ਉਹ ਪਰੇਸ਼ਾਨ ਕਰਨ ਲਈ, ਕਿਉਂਕਿ ਉੱਥੇ ਤੇ ਮਤਲਬ ਲੰਗਰ ਜਿਹੜੇ ਕੈਦੀ ਰੱਖਣੇ ਆ ਤੇ ਉਹ ਸਪੈਸ਼ਲ ਇਸੇ ਕੰਮ ਲਈ ਪਰੇਸ਼ਾਨ ਕਰ
ਨਹੀਂ, ਬੰਦਾ ਕੈਦੀ ਤਾਂ ਜਾਂਦਾ ਹੀ ਨਹੀਂ ਜੀ, ਉਹ ਤਾਂ ਛਮਾਹੀਆਂ ਬਾਅਦ ਕੋਈ ਵਿਰਲਾ, ਸਾਲਾਂ ਬਾਅਦ ਕੋਈ ਵਿਰਲਾ ਪੁੱਛ ਗਿੱਛ ਲਈ ਉੱਥੇ ਕਦੇ ਕੋਈ ਜਾਂਦੇ ਆ, ਜਿਵੇਂ ਜਿੰਦਾ ਸੁੱਖਾ ਵੀ ਉੱਥੇ ਪਤਾ ਲੱਗਾ ਵੀ ਜਿੰਦਾ ਗਿਆ ਉੱਥੇ, ਇਹ ਵੀ ਜਿੰਦੇ ਦੀ ਉੱਥੇ ਪੁੱਛ ਗਿੱਛ ਹੋਈ, ਮੈਨੂੰ ਇੰਨਾ ਪਤਾ ਲੱਗਾ।
ਆਹ ਕੋਈ ਚੋਣਵਾਂ ਬੰਦਾ ਤੁਹਾਡੇ ਅੱਗੋਂ। ਆਹ। ਅੱਛਾ।
ਸਤਵੰਤ ਸਿੰਘ ਦੀ ਵੀ ਉੱਥੇ ਹੋਈ।
ਅੱਛਾ, ਆਪਾਂ ਨਾ ਇਹ ਗੱਲ ਸ਼ਾਰਟਕਟ ਕਰੀਏ।
ਹਾਂ,
ਤੁਸੀਂ ਇੱਕ ਵਾਰੀ ਮੈਨੂੰ ਦੱਸਿਆ ਸੀ, ਗੱਲ ਕੀਤੀ ਸੀ, ਵੈਸੇ ਮੈਨੂੰ ਸਪੈਸ਼ਲ ਨਹੀਂ, ਤੁਸੀਂ ਕਿਹਾ ਵੀ ਮੈਨੂੰ ਨਾ ਸਤਵੰਜਾ ਦਿਨਾਂ ਬਾਅਦ ਇੱਕ ਕਮਰੇ 'ਚ ਖੜਿਆ ਤੇ ਜਦੋਂ ਗਿਆ ਤੇ ਉੱਥੇ ਬਾਸ਼ਨਾ ਬੜੀ ਸੋਹਣੀ ਆਈ, ਖੁਸ਼ਬੂ ਆਈ।
ਨਹੀਂ, ਉਹ ਉਸੇ ਕਮਰੇ 'ਚ ਹੀ ਲਗਾਏ ਹੈ। ਕੀ ਸੀ, ਜਦੋਂ ਨਾ ਉੱਥੇ ਪਹਿਲਾਂ ਮੈਨੂੰ ਉਹਨਾਂ ਇੱਕ ਆਏ, ਕਹਿੰਦੇ ਇਹ ਤੁਸੀਂ ਇਸ਼ਨਾਨ ਕਰ ਲਓ।
ਅੱਛਾ।
ਕਦੇ ਇਸ਼ਨਾਨ ਨਹੀਂ ਕਰਾਇਆ, ਗਰਮੀ ਬੜੀ ਸੀ, ਸਿਖਰ ਗਰਮੀ ਸੀ।
ਸਤਵੰਜਾ ਦਿਨ ਹੀ ਨਹੀਂ?
ਨਾ ਨਾ, ਕੁਛ ਨਹੀਂ ਜੀ, ਮਤਲਬ ਮੈਨੂੰ ਕਹਿੰਦੇ ਨਹਾ ਲਓ। ਹੈ ਇੱਕ ਬਾਥਰੂਮ 'ਚ ਲੈ ਕੇ ਅੰਦਰ ਵਾੜ ਕੇ, ਤੇ ਉਹ ਮੇਰੇ ਕੋਲ ਬੈਗ ਸੀ ਕਛਹਿਰਾ ਪਰਨਾ, ਉਹਨਾਂ ਉਹ ਬੈਗ ਮੇਰੇ ਲਾਗੇ ਰਹਿੰਦਾ ਪਹਿਲਾਂ, ਤੇ ਉਹਦੇ 'ਚੋਂ ਮੈਂ ਉਹਦਾ ਕਛਹਿਰਾ ਪਰਨਾ ਤੇ ਕੱਪੜਾ ਕੱਢ ਲਿਆ ਜਿਹੜਾ ਪਿਆ ਸੀ, ਤੇ ਮੇਰੇ ਵਾਲੇ ਤਾਂ ਜਿਹੜੇ ਉਹ ਨਰਕ ਹੋਏ ਪਏ ਸੀ ਉਦੋਂ। ਹਾਂਜੀ, ਤੇ ਮਤਲਬ ਇੱਦਾਂ ਦੀ ਪੋਜੀਸ਼ਨ ਸੀ। ਤੇ ਜਦੋਂ ਰਾਤ ਅੱਧੀ ਰਾਤ ਕਹਿੰਦੇ ਬੂਹਾ ਖੋਲ੍ਹਣਾ ਦਾ, ਜਦੋਂ ਬਾਥਰੂਮ ਵੀ ਹੋਣਾ ਤੇ ਉਹ ਵੀ ਬਾਰੀ ਦੇ ਲਾਗੇ ਜਿਹੇ ਹੋ ਕੇ ਕਰ ਦੇਣਾ, ਤੇ ਉਹ ਵੀ ਬਾਹਰ ਬਾਥਰੂਮ। ਸਵੇਰੇ ਉਹਨਾਂ ਕਹਿਣਾ ਮੁਸ਼ਕ ਬੜਾ ਆਉਂਦਾ, ਉਹਨਾਂ ਪਾਣੀ ਦੀ ਬਾਲਟੀਆਂ ਸਿੱਟ ਦੇਣੀਆਂ ਦੋ ਚਾਰ ਐਂ ਨੂੰ, ਐਂ ਕਰਕੇ ਮਾਂਜਾ ਜਿਹਾ ਮਾਰ ਕੇ ਤੇ ਭੱਜ ਜਾਣਾ, ਚੱਲ ਜਾਣਾ। ਤੇ ਉਹ ਮੁਸ਼ਕ ਉੱਥੇ ਆਉਣਾ ਬਾਥਰੂਮ ਦਾ, ਕਿਉਂਕਿ ਰਾਤ ਕਿਹੜਾ ਆਵੇ ਤੇ ਕਿਹੜਾ ਛੱਡੇ।
ਆਹ
ਤੇ ਇੱਦਾਂ ਦੇ ਹੋ ਜਾਂਦੀ ਗੱਲ। ਤੇ ਜੇ ਪਾਣੀ ਨਾ ਪੀਓ ਤੇ ਗਰਮੀ ਨਿਕਲਦੀ ਆ, ਜਾਨ ਨਿਕਲਦੀ ਹੈ ਗਰਮੀ ਦੇ ਵਿੱਚ।
ਗਰਮੀ ਜਾਨ
ਤੇ ਉਹ ਪੋਜੀਸ਼ਨ ਇੱਦਾਂ ਦੀ ਵੀ ਬੜੀ, ਯਾਨੀ ਇੱਕ ਨਰਕ ਦੀ ਜ਼ਿੰਦਗੀ ਸੀ ਉਹ।
ਨਰਕ ਦੀ ਜ਼ਿੰਦਗੀ ਸੀ।
ਤੇ ਉਹ ਮੈਨੂੰ ਉਹਨਾਂ ਨੇ ਨੁਹਾ ਨੁਹਾ ਧੋਵਾਇਆ, ਮੈਂ ਚਲੋ।